ਅੱਜ ਕਿਸਾਨਾਂ ਦੇ ਮਸੀਹੇ ਅਤੇ ਕੋਹੀਨੂਰ ਚੌਧਰੀ ਚਰਨਜੀਤ ਸਿੰਘ ਜੀ ਦਾ ਜਨਮ ਦਿਨ ਹੈ। ਚੌਧਰੀ ਚਰਨ ਸਿੰਘ ਦਾ ਜਨਮ ਦਿਨ ਤੇਈ ਦਸੰਬਰ ਨੂੰ ਕਿਸਾਨ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਚਰਨ ਸਿੰਘ ਦਾ ਜਨਮ ਤੇਈ ਦਸੰਬਰ ਉੱਨੀ ਸੌ ਦੋ ਨੂੰ ਮੇਰਠ ਦੇ ਪਿੰਡ ਨੂਰਪੁਰ ਦੇ ਵਿੱਚ ਮੀਰ ਸਿੰਘ ਚੌਧਰੀ ਦੇ ਘਰ ਹੋਇਆ ਸੀ। ਚੌਧਰੀ ਚਰਨ ਸਿੰਘ ਬਚਪਨ ਤੋਂ ਹੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਸਨ ਅਤੇ ਉਹਨਾਂ ਦੇ ਪਿਤਾ ਮੀਰ ਸਿੰਘ ਚਾਹੁੰਦੇ ਸਨ ਕਿ ਉਹ ਸਟੱਡੀ ਕਰਕੇ ਜਲਦੀ ਤੋਂ ਜਲਦੀ ਘਰ ਦੀ ਜ਼ਿੰਮੇਵਾਰੀ ਸੰਭਾਲ ਲਵੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉੱਨੀ ਸੌ ਤੇਈ ਦੇ ਵਿੱਚ ਚਰਨਜੀਤ ਸਿੰਘ ਨੇ ਸਾਇੰਸ ਕਾਲਜ ਮੇਰਠ ਤੋਂ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਅਤੇ ਕਾਨੂੰਨ ਦੀ ਪੜ੍ਹਾਈ ਕਰਨ ਦੇ ਲਈ ਗਾਜ਼ੀਆਬਾਦ ਆ ਗਏ। ਉਨ੍ਹੀਂ ਦਿਨੀਂ ਆਜ਼ਾਦੀ ਦੀ ਲਹਿਰ ਨੂੰ ਲੈ ਕੇ ਚੰਦਰ ਸ਼ੇਖਰ ਆਜ਼ਾਦ ਅਤੇ ਭਗਤ ਸਿੰਘ ਬਾਰੇ ਨੌਜਵਾਨਾਂ ਦੇ ਵਿੱਚ ਜ਼ਬਰਦਸਤ ਕਰੇਜ਼ ਸੀ। ਉੱਨੀ ਸੌ ਉਨੱਤੀ ਦੇ ਵਿੱਚ ਚਰਨ ਸਿੰਘ ਵੀ ਆਜ਼ਾਦੀ ਦੀ ਲਹਿਰ ਵਿੱਚ ਕੁੱਦ ਪਏ। ਇਸ ਦੌਰਾਨ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ। ਇਸੇ ਦੌਰਾਨ ਉੱਨੀ ਸੌ ਸੈਂਤੀ ਦੇ ਵਿੱਚ ਉਹ ਪਹਿਲੀ ਵਾਰ ਯੂਪੀ ਵਿਧਾਨ ਸਭਾ ਦੇ ਵਿੱਚ ਵਿਧਾਇਕ ਚੁਣੇ ਗਏ। ਚਰਨ ਸਿੰਘ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਸਤਾਹਠ ਤੱਕ ਯੂਪੀ ਦੇ ਵਿੱਚ ਕਾਂਗਰਸ ਦਾ ਇੱਕ ਵੱਡਾ ਚਿਹਰਾ ਸਨ। ਇਸ ਸਮੇਂ ਦੇ ਦੌਰਾਨ ਉਹ ਸਾਰੀਆਂ ਸਰਕਾਰਾਂ ਦੇ ਵਿੱਚ ਅਹਿਮ ਅਹੁਦਿਆਂ 'ਤੇ ਰਹੇ। ਇਸ ਤੋਂ ਬਾਅਦ ਨਹਿਰੂ ਤੋਂ ਨਾਰਾਜ਼ ਹੋ ਕੇ ਉਹਨਾਂ ਨੇ ਪਾਰਟੀ ਛੱਡ ਕੇ ਭਾਰਤੀ ਕ੍ਰਾਂਤੀ ਦਲ ਨਾਂ ਦੀ ਪਾਰਟੀ ਬਣਾਈ। ਸਾਲ ਉੱਨੀ ਸੌ ਸਤਾਹਠ ਦੇ ਵਿੱਚ ਉਹ ਯੂਪੀ ਦੇ ਸੀਐਮ ਬਣੇ। ਚਰਨ ਸਿੰਘ ਉੱਨੀ ਸੌ ਉਨਾਸੀ ਦੇ ਵਿੱਚ ਪੰਜ ਮਹੀਨਿਆਂ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਇੰਦਰਾ ਗਾਂਧੀ ਦੀ ਅਗਵਾਈ ਵਾਲੀ ਕਾਂਗਰਸ ਨੇ ਚਰਨ ਸਿੰਘ ਸਰਕਾਰ ਤੋਂ ਸਮਰਥਨ ਵਾਪਸ ਲੈਣ ਕਾਰਨ ਸੰਸਦ ਦੇ ਵਿੱਚ ਆਪਣਾ ਬਹੁਮਤ ਸਾਬਤ ਕਰਨ ਤੋਂ ਪਹਿਲਾਂ ਹੀ ਉਸ ਨੂੰ ਅਸਤੀਫਾ ਦੇਣਾ ਪਿਆ। ਇਸ ਤੋਂ ਬਾਅਦ ਉੱਨੀ ਸੌ ਅੱਸੀ ਦੇ ਵਿੱਚ ਹੋਈਆਂ ਮੱਧਕਾਲੀ ਚੋਣਾਂ ਦੇ ਵਿੱਚ ਇੰਦਰਾ ਗਾਂਧੀ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਬਣੀ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਅਤੇ ਕੇਂਦਰੀ ਮੰਤਰੀ ਦੇ ਅਹੁਦਿਆਂ 'ਤੇ ਰਹਿੰਦਿਆਂ ਉਹਨਾਂ ਨੇ ਕਿਸਾਨਾਂ ਦੇ ਲਈ ਕਈ ਕਦਮ ਚੁੱਕੇ। ਕੇਂਦਰ ਦੇ ਵਿੱਚ ਰਹਿੰਦਿਆਂ ਉਸਨੇ ਕਿਸਾਨ ਪੇਂਡੂ ਵਿਕਾਸ ਬੈਂਕ ਦੀ ਸਥਾਪਨਾ ਕੀਤੀ। ਇਸ ਤੋਂ ਇਲਾਵਾ ਖਾਦਾਂ 'ਤੇ ਸੇਲ ਟੈਕਸ ਹਟਾ ਦਿੱਤਾ ਗਿਆ। ਬਿਜਲੀ ਦਾ ਪੰਜਾਹ ਫੀਸਦੀ ਹਿੱਸਾ ਪਿੰਡਾਂ ਨੂੰ ਦੇਣ ਦਾ ਫੈਸਲਾ ਕੀਤਾ ਗਿਆ। ਪਿੰਡਾਂ ਵਿੱਚ ਪੀਣ ਵਾਲੇ ਪਾਣੀ ਅਤੇ ਸੜਕਾਂ ਦੀ ਉਸਾਰੀ ਦੇ ਕੰਮ ਕਰਵਾਏ ਗਏ। ਉੱਨੀ ਸੌ ਬਵੰਜਾ ਵਿੱਚ ਜਦੋਂ ਉਹ ਪਹਿਲੀ ਵਾਰ ਯੂਪੀ ਦੇ ਵਿੱਚ ਮੰਤਰੀ ਬਣੇ ਤਾਂ ਉਹਨਾਂ ਨੇ ਕਿਸਾਨਾਂ ਦੇ ਲਈ ਲੈਂਡਲਾਰਡ ਐਬੋਲੀਸ਼ਨ ਬਿੱਲ ਪਾਸ ਕੀਤਾ। ਇਸ ਨਾਲ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਹੱਕ ਮਿਲ ਗਿਆ। ਹਰਸ਼ ਸਿੰਘ ਲੋਹਿਤ ਦੁਆਰਾ ਲਿਖੀ ਪੁਸਤਕ ਚੌਧਰੀ ਚਰਨ ਸਿੰਘ ਸੰਖੇਪ ਜੀਵਨ ਇਤਿਹਾਸ ਵਿੱਚ ਉਹਨਾਂ ਦੀਆਂ ਕਈ ਪ੍ਰਸਿੱਧ ਕਹਾਣੀਆਂ ਦਾ ਵੇਰਵਾ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਕਿਸਾਨ ਵਜੋਂ ਇਟਾਵਾ ਪਹੁੰਚਣ ਦੀ ਕਹਾਣੀ ਹੈ। ਉੱਨੀ ਸੌ ਉਨਾਸੀ ਦੀ ਗੱਲ ਹੈ ਜਦੋਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਨ। ਕਿਸਾਨ ਦਾ ਭੇਸ ਬਣਾ ਕੇ ਉਹ ਇਟਾਵਾ ਦੇ ਉਸਰਾਸਰ ਥਾਣੇ ਪਹੁੰਚ ਗਏ। ਇੱਥੇ ਕਾਂਸਟੇਬਲ ਅਤੇ ਹੋਰ ਸਟਾਫ ਆਪਣਾ ਕੰਮ ਨਿਪਟਾ ਕੇ ਘਰ ਜਾਣ ਦੀ ਤਿਆਰੀ ਕਰ ਰਹੇ ਸਨ ਤੇ ਇਸ ਦੌਰਾਨ ਚੌਧਰੀ ਚਰਨ ਸਿੰਘ ਫ- ਪੁਰਾਣੇ ਫਟੇ ਕੱਪੜੇ ਪਾ ਕੇ ਥਾਣੇ ਪਹੁੰਚ ਗਏ। ਚਰਨ ਸਿੰਘ ਨੂੰ ਇਸ ਭੇਸ ਵਿੱਚ ਦੇਖ ਕੇ ਸਿਪਾਹੀ ਪਹਿਚਾਣ ਨਹੀਂ ਸਕੇ ਕਿ ਉਹ ਕੌਣ ਹੈ। ਉਹ ਸਟੇਸ਼ਨ ਦੇ ਵਿੱਚ ਦਾਖਲ ਹੋਇਆ ਅਤੇ ਕਾਂਸਟੇਬਲ ਨੂੰ ਦੱਸਿਆ ਕਿ ਦੋ ਬਲਦ ਚੋਰੀ ਹੋ ਗਏ ਅਤੇ ਉਸ ਨੂੰ ਸ਼ਿਕਾਇਤ ਦਰਜ ਕਰਵਾਉਣੀ ਹੈ। ਇਸ ਤੇ ਕਾਂਸਟੇਬਲ ਨੇ ਉਸ ਨੂੰ ਕੱਲ੍ਹ ਆਉਣ ਲਈ ਕਿਹਾ। ਜਦੋਂ ਚਰਨ ਸਿੰਘ ਜਾਣ ਲੱਗਾ ਤਾਂ ਕਾਂਸਟੇਬਲ ਨੇ ਆ ਕੇ ਦੱਸਿਆ ਕਿ ਇੰਸਪੈਕਟਰ ਬੁਲਾ ਰਿਹਾ ਹੈ। ਜਦੋਂ ਚਰਨ ਸਿੰਘ ਦਰੋਗਾ ਜੀ ਕੋਲ ਪਹੁੰਚੇ ਤਾਂ ਉਹਨਾਂ ਉਹਨਾਂ ਨੂੰ ਕਈ ਤਰ੍ਹਾਂ ਦੇ ਸਵਾਲ ਕਰਨ ਲੱਗੇ, ਪਰ ਇੰਸਪੈਕਟਰ ਨੇ ਉਹਨਾਂ ਨੂੰ ਝਿੜਕਿਆ ਅਤੇ ਰਿਪੋਰਟ ਲਿਖੇ ਬਿਨਾਂ ਹੀ ਭੇਜ ਦਿੱਤਾ। ਇਸ ਤੋਂ ਬਾਅਦ ਸਿਪਾਹੀ ਫਿਰ ਉਸ ਦੇ ਵੱਲ ਭੱਜਿਆ ਅਤੇ ਬੋਲਿਆ, ਬਾਬਾ, ਜੇਕਰ ਖਰਚਣ ਦੇ ਲਈ ਪਾਣੀ ਮਿਲ ਗਿਆ ਤਾਂ ਸ਼ਿਕਾਇਤ ਦਰਜ ਕਰ ਲਈ ਜਾਵੇਗੀ। ਇਸ ਤੋਂ ਬਾਅਦ ਪੈਂਤੀ ਰੁਪਏ ਦੇ ਕੇ ਸ਼ਿਕਾਇਤ ਲਿਖਣ ਦੇ ਲਈ ਰਾਜੀ ਹੋ ਗਏ। ਇਸ ਤੋਂ ਬਾਅਦ ਬਾਬੇ ਨੇ ਆਪਣੀ ਜੇਬ ਦੇ ਵਿੱਚੋਂ ਪੈਂਤੀ ਰੁਪਏ ਕੱਢ ਕੇ ਕਾਂਸਟੇਬਲ ਨੂੰ ਦਿੱਤੇ ਤੇ ਕਾਂਸਟੇਬਲ ਨੇ ਰਿਪੋਰਟ ਲਿਖਵਾਉਣ ਦੇ ਲਈ ਰਿਸ਼ਵਤ ਮੰਗੀ ਸੀ। ਸ਼ਿਕਾਇਤ ਲਿਖਣ ਤੋਂ ਬਾਅਦ ਜਦੋਂ ਦਸਤਖਤ ਕਰਨ ਦਾ ਸਮਾਂ ਆਇਆ ਤਾਂ ਅ, ਕਾਂਸਟੇਬਲ ਨੇ ਹੱਸਦਿਆਂ ਕਿਹਾ, ਬਾਬਾ, ਅੰਗੂਠਾ ਲਗਾਓਗੇ ਜਾਂ ਸਾਈਨ ਕਰੋਗੇ? ਇਸ ਤੇ ਅ, ਚਰਨ ਸਿੰਘ ਨੇ ਅਪ- ਆਪਣੀ ਜੇਬ ਚੋਂ ਕਲਮ ਕੱਢ ਕੇ ਚੌਧਰੀ ਚਰਨ ਸਿੰਘ ਲਿਖਿਆ। ਇਸ ਕਾਰਨ ਉੱਥੇ ਮੌਜੂਦ ਇੰਸਪੈਕਟਰ ਸਮੇਤ ਸਮੁੱਚੇ ਸਟਾਫ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਮੱਥੇ ਤੇ ਪਸੀਨਾ ਆਉਣ ਲੱਗਾ, ਪਰ pm chaudhary charan singh ਨੇ ਕਿਸੇ ਨੂੰ ਮਾਫ ਨਹੀਂ ਕੀਤਾ ਅਤੇ ਪੂਰੇ ਥਾਣੇ ਨੂੰ ਮੁਅੱਤਲ ਕਰ ਦਿੱਤਾ। ਆਪਣਾ ਸਾਰਾ ਜੀਵਨ ਕਿਸਾਨਾਂ ਦੇ ਲਈ ਸਮਰਪਿਤ ਕਰਨ ਵਾਲੇ ਚੌਧਰੀ ਚਰਨ ਸਿੰਘ ਦਾ ਉਨੱਤੀ ਮਈ ਉੱਨੀ ਸੌ ਸਤਾਸੀ ਨੂੰ ਦੇਹਾਂਤ ਹੋ ਗਿਆ। ਮੌਜੂਦਾ ਸਮੇਂ ਵਿੱਚ ਚੌਧਰੀ ਸਾਹਿਬ ਦੀ ਵਿਰਾਸਤ ਨੂੰ ਉਹਨਾਂ ਦੇ ਪੋਤਰੇ ਜਯੰਤ ਚੌਧਰੀ ਸੰਭਾਲ ਰਹੇ ਹਨ। ਉਹਨਾਂ ਦੀ ਪਾਰਟੀ ਦਾ ਨਾਂ ਰਾਸ਼ਟਰੀ ਲੋਕਤੰਤਰਿਕ ਦਲ ਹੈ, ਜਿਸ ਦੀ ਸਥਾਪਨਾ ਚਰਨ ਸਿੰਘ ਦੇ ਪੁੱਤਰ ਅਜੀਤ ਚੌਧਰੀ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਜਨਤਾ ਦਲ ਤੋਂ ਵੱਖ ਹੋ ਕੇ ਕੀਤੀ ਸੀ।